ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਨਯੋਗ ਸੁਪਰੀਮ ਕੋਰਟ ਵੱਲੋਂ Rajneesh Kumar and others versus State of Punjab case ਸੰਬੰਧੀ ਪੰਜਾਬ ਸਰਕਾਰ ਨੂੰ ਲੱਗੀ ਫਿਟਕਾਰ ਤੇ ਕੀਤੀਆਂ ਗਈਆਂ ਸਖਤ ਟਿੱਪਣੀਆਂ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਆਪਣੀਆਂ ਹੱਕੀ ਮੰਗਾਂ ਸੰਬੰਧੀ ਇਨਸਾਫ ਸਮੇਂ ਦੀਆਂ ਸਰਕਾਰਾਂ ਪਾਸੋਂ ਨਹੀਂ ਮਿਲਦਾ, ਤਾਂ ਫਿਰ ਉਹ ਆਖਰੀ ਸਹਾਰੇ ਦੇ ਤੌਰ ਤੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣ ਲਈ ਮਜਬੂਰ ਹੁੰਦੇ ਹਨ। ਇਸੇ ਤਰ੍ਹਾਂ ਦਾ ਹੀ ਇੱਕ ਕੇਸ ਮਾਨਯੋਗ ਸੁਪਰੀਮ ਕੋਰਟ ਵਿੱਚ Rajneesh Kumar and others versus State of Punjab ਚੱਲ ਰਿਹਾ ਹੈ। ਦਰਅਸਲ ਇਹ ਕੇਸ ਸਰਕਾਰੀ ਤੇ ਏਡਡ ਕਾਲਜਾਂ ਵਿੱਚ ਕੰਮ ਕਰਦੇ ਕਾਲਜ ਲੈਕਚਰਾਰਾਂ ਤੇ ਅਸਿਸਟੈਂਟ ਪ੍ਰੋਫੈਸਰਾਂ ਨੂੰ ਪੈਨਸ਼ਨਰੀ ਬੈਨੀਫਿਟ ਦੇਣ ਸੰਬੰਧੀ ਹੈ। ਪੰਜਾਬ ਸਰਕਾਰ ਨੇ ਉੱਨੀ ਸੌ ਛਿਆਨਵੇਂ ਵਿੱਚ ਇੱਕ ਸਕੀਮ ਲਾਗੂ ਕੀਤੀ ਸੀ, ਜਿਸ ਨੂੰ Punjab Privately Managed Affiliated and Punjab Government Aided Colleges Pensionary Scheme ਉੱਨੀ ਸੌ ਛਿਆਨਵੇਂ ਦਾ ਨਾਂ ਦਿੱਤਾ ਗਿਆ ਸੀ। ਜਦੋਂ ਇਸ ਸਕੀਮ ਨੂੰ ਪ੍ਰੈਕਟੀਕਲੀ ਰੂਪ ਨਹੀਂ ਦਿੱਤਾ ਗਿਆ, ਤਾਂ ਕਾਲਜ ਲੈਕਚਰਾਰਾਂ ਨੇ ਮਿਤੀ ਛੱਬੀ ਸੱਤ ਦੋ ਹਜ਼ਾਰ ਇੱਕ ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਕੇਸ ਫਾਈਲ ਕਰ ਦਿੱਤਾ ਸੀ, ਜਿਸ ਦਾ ਫੈਸਲਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਇਆ ਸੀ ਤੇ ਫੈਸਲਾ ਤਿੰਨ ਮਹੀਨਿਆਂ ਵਿੱਚ ਲਾਗੂ ਕਰਨ ਲਈ ਸਰਕਾਰ ਨੂੰ ਹਾਈ ਕੋਰਟ ਦੁਆਰਾ ਹਦਾਇਤ ਕੀਤੀ ਗਈ ਸੀ। ਇਸ ਦੇ ਬਾਵਜੂਦ ਜਦੋਂ ਫੈਸਲੇ ਨੂੰ ਫਿਰ ਵੀ ਅਮਲੀ ਰੂਪ ਨਹੀਂ ਸੀ ਦਿੱਤਾ ਗਿਆ, ਤਾਂ ਮਿਤੀ ਦੋ ਪੰਜ ਦੋ ਹਜ਼ਾਰ ਦੋ ਨੂੰ ਕਾਲਜ ਲੈਕਚਰਾਰਾਂ ਨੇ ਫਿਰ ਇੱਕ ਕੰਟੈਂਪਟ ਪਟੀਸ਼ਨ ਮਾਣਯੋਗ Punjab and Haryana High Court ਵਿੱਚ ਫਾਈਲ ਕਰ ਦਿੱਤੀ। ਇਸ ਦੀ ਸੁਣਵਾਈ ਦੌਰਾਨ ਸਰਕਾਰੀ ਐਡਵੋਕੇਟਸ ਦੁਆਰਾ ਫਿਰ ਕਮਿਟਮੈਂਟ ਕੀਤੀ ਗਈ ਕਿ ਮਿਤੀ ਪੰਦਰਾਂ ਛੇ ਦੋ ਹਜ਼ਾਰ ਦੋ ਤੱਕ ਫੈਸਲਾ ਪੰਜਾਬ ਸਰਕਾਰ ਦੁਆਰਾ ਲਾਗੂ ਕਰ ਦਿੱਤਾ ਜਾਵੇਗਾ। ਇਸੇ ਕਰਕੇ ਕੰਟੈਂਪਟ ਪ੍ਰੋਸੀਡਿੰਗ ਹਾਈ ਕੋਰਟ ਵੱਲੋਂ ਸ਼ੁਰੂ ਨਹੀਂ ਸੀ ਕੀਤੀ ਗਈ। ਇਸ ਦੌਰਾਨ ਦੋ ਹਜ਼ਾਰ ਦੋ ਵਿੱਚ ਪੰਜਾਬ ਸਰਕਾਰ ਦੁਆਰਾ ਇੱਕ ਹੋਰ ਸਕੀਮ ਜਾਰੀ ਕੀਤੀ ਗਈ, ਜਿਸ ਦਾ ਨਾਮ ਸੀ Pension and Contributory Fund Rules ਦੋ ਹਜ਼ਾਰ ਦੋ। ਪਰੰਤੂ ਉੱਨੀ ਸੌ ਛਿਆਨਵੇਂ ਦੀ ਪੈਨਸ਼ਨ ਸੰਬੰਧੀ ਸਕੀਮ ਨੂੰ ਲਾਗੂ ਨਹੀਂ ਸੀ ਕੀਤਾ ਗਿਆ, ਸਗੋਂ ਇੱਕ ਪੱਤਰ ਜਾਰੀ ਕਰਕੇ ਇਸ ਸਕੀਮ ਨੂੰ ਰੱਦ ਹੀ ਕਰ ਦਿੱਤਾ ਗਿਆ ਸੀ। ਪਰੰਤੂ ਬਾਅਦ ਵਿੱਚ ਇੱਕ ਕੰਟੈਂਪਟ ਪਟੀਸ਼ਨ ਦੀ ਸੁਣਵਾਈ ਦੌਰਾਨ ਇੱਕ ਐਫੀਡੇਵਿਟ ਦੇ ਕੇ ਕਿਹਾ ਕਿ ਉੱਨੀ ਸੌ ਛਿਆਨਵੇਂ ਦੀ ਸਕੀਮ ਨੂੰ ਲਾਗੂ ਕਰ ਦਿੱਤਾ ਜਾਵੇਗਾ, ਪਰੰਤੂ ਪ੍ਰੈਕਟੀਕਲੀ ਇਸ ਸੰਬੰਧੀ ਕੀਤਾ ਕੁਝ ਨਹੀਂ। ਇਸੇ ਕਰਕੇ ਹੀ ਇੱਕ ਐਸਐਲਪੀ ਮਾਨਯੋਗ ਸੁਪਰੀਮ ਕੋਰਟ ਵਿੱਚ।
Rajneesh Kumar and others versus State of Punjab ਪਾਈ ਗਈ ਸੀ, ਜਿਸ ਦੀ ਇੱਕ ਸੁਣਵਾਈ ਪੰਜ ਮਾਰਚ ਵੀਹ ਸੌ ਪੱਚੀ ਨੂੰ ਹੋਈ ਸੀ, ਜਿਸ ਵਿੱਚ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਸਖਤ ਰੁਖ ਅਪਣਾਉਂਦੇ ਹੋਏ ਪੰਜਾਬ ਦੇ ਉਸ ਵੇਲੇ ਦੇ ਚੀਫ ਸੈਕਟਰੀ ਕੇ ਪੀ ਸਿਨਹਾ ਤੇ ਡਾਇਰੈਕਟਰ ਪਬਲਿਕ ਇੰਸਟਰਕਸ਼ਨ ਕਾਲਜਸ ਨੂੰ ਇੱਕ ਸ਼ੋਅ ਕਾਜ਼ ਨੋਟਿਸ ਜਾਰੀ ਕਰਦੇ ਹੋਏ ਨੈਕਸਟ ਹੀਅਰਿੰਗ ਦੀ ਮਿਤੀ ਚੌਵੀ ਤਿੰਨ ਵੀਹ ਸੌ ਪੱਚੀ ਤੱਕ ਇੱਕ ਐਫੀਡੇਵਿਟ ਉੱਨੀ ਸੌ ਛਿਆਨਵੇਂ ਦੀ ਪੈਨਸ਼ਨ ਸਕੀਮ ਲਾਗੂ ਕਰਨ ਸੰਬੰਧੀ ਸਬਮਿਟ ਕਰਾਉਣ ਲਈ ਹਦਾਇਤ ਕੀਤੀ ਸੀ। ਪਰੰਤੂ ਮਿਤੀ ਚੌਵੀ ਤਿੰਨ ਵੀਹ ਸੌ ਪੱਚੀ ਦੀ ਸੁਣਵਾਈ ਦੌਰਾਨ ਮਿਸਟਰ ਜਸਟਿਸ ਅਭੇ ਐਸ ਓਕਾ ਨੇ ਪੰਜਾਬ ਸਰਕਾਰ ਤੇ ਇਸ ਦੇ ਉੱਚ ਅਫਸਰਾਂ ਨੂੰ ਫਿਟਕਾਰ ਲਗਾਉਂਦੇ ਹੋਏ ਸਖਤ ਟਿੱਪਣੀਆਂ ਕੀਤੀਆਂ। ਜੱਜ ਸਾਹਿਬਾਨ ਵੱਲੋਂ ਕਿਹਾ ਗਿਆ, "We cannot brush aside the work considerations. The state has taken the court for a ride." ਇਹ ਵੀ ਟਿੱਪਣੀ ਕੀਤੀ ਗਈ ਕਿ ਪੰਜਾਬ ਸਰਕਾਰ ਦੇ ਪੈਨਸ਼ਨ ਨਾਲ ਸੰਬੰਧਿਤ ਉੱਚ ਅਧਿਕਾਰੀ ਵਾਰ-ਵਾਰ ਅਸ਼ੋਰੈਂਸ ਦੇਣ ਦੇ ਬਾਵਜੂਦ ਜੇਕਰ ਉੱਨੀ ਸੌ ਛਿਆਨਵੇਂ ਦੀ ਪੈਨਸ਼ਨ ਸਕੀਮ ਨੂੰ ਲਾਗੂ ਨਹੀਂ ਕਰਦੇ, ਤਾਂ ਸੁਪਰੀਮ ਕੋਰਟ ਆਪਣੇ ਆਪ ਹੀ ਇਸ ਸੰਬੰਧੀ ਪੈਨਸ਼ਨਰੀ ਬੈਨੀਫਿਟ ਪ੍ਰੋਵਾਈਡ ਕਰਵਾ ਦੇਵੇਗੀ। ਇਸ ਕੇਸ ਦੀ ਨੈਕਸਟ ਹੀਅਰਿੰਗ ਦੀ ਮਿਤੀ ਚਾਰ ਚਾਰ ਵੀਹ ਸੌ ਪੱਚੀ ਨੂੰ ਲਿਸਟਡ ਕਰਦੇ ਹੋਏ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੇ ਐਡਵੋਕੇਟਸ ਨੂੰ ਹਦਾਇਤ ਕੀਤੀ ਹੈ ਕਿ ਅਗਲੀ ਸੁਣਵਾਈ ਨੂੰ ਪੈਨਸ਼ਨ ਸਕੀਮ ਲਾਗੂ ਕਰਨ ਜਾਂ ਨਾ ਕਰਨ ਬਾਰੇ ਫਰੈਸ਼ ਅਸ਼ੋਰੈਂਸ ਪੇਸ਼ ਕੀਤੀ ਜਾਵੇ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੰਜਾਬ ਸਰਕਾਰ ਆਪਣੇ ਐਡਵੋਕੇਟਸ ਰਾਹੀਂ ਇਸ ਕੇਸ ਦੀ ਅਗਲੀ ਸੁਣਵਾਈ ਯਾਨੀ ਚਾਰ ਅਪ੍ਰੈਲ ਵੀਹ ਸੌ ਪੱਚੀ ਨੂੰ ਕਾਲਜ ਲੈਕਚਰਾਰਾਂ ਨੂੰ ਉੱਨੀ ਸੌ ਛਿਆਨਵੇਂ ਦੀ ਪੈਨਸ਼ਨ ਸਕੀਮ ਅਨੁਸਾਰ ਬੈਨੀਫਿਟ ਦੇਣ ਸੰਬੰਧੀ ਕੀ ਰੁਖ ਅਪਣਾਉਂਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।